ਦਾ ਖਾਲਸਾ ਹੈ ਗੁਰੂ ਜੀ ਦੀ ਫਤਿਹ ਸ੍ਰੀ ਕਾਰਤਕ ਸਾਹਿਬ ਸਿਖਾਂਦਈ ਸਰਬਉੱਚ ਸੰਸਥਾ ਜਿਸ ਨੂੰ ਸਭ ਤੋਂ ਵੱਡੀ ਤੇ ਉੱਚ ਅਦਾਲਤ ਦੇ ਤੌਰ ਤੇ ਵੀ ਜਾਣਿਆ ਜਾਂਦਾ ਕਿਸੇ ਵੀ ਤਰ੍ਹਾਂ ਦੀ ਕੋਈ ਭੁੱਲ ਬੰਦੇ ਕੋਲ ਹੁੰਦੀ ਆ ਤੇ ਉਹ ਕਾਰਤਕ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ ਨਿਮਰਣਾ ਸੇਵਕ ਹੋ ਕੇ ਉਹ ਉੱਥੇ ਭੁੱਲ ਮੁਛਾਉਂਦਾ ਇਹ ਸਾਡੀ ਪ੍ਰਾਤਨ ਰਵਾਇਤ ਰਹੀ ਹੈ ਇਤਿਹਾਸ ਇਸ ਦਾ ਲਗਵਾਇ ਪਿਛਲੇ ਦਿਨਾਂ ਵਿੱਚ ਅਕਾਲੀ ਦਲ ਦੇ ਆਗੂ ਸਰਬਾਨਾ ਵੱਲੋਂ ਸ੍ਰੀ ਕਾਰਤਕ ਸਾਹਿਬ ਦੇ ਜਨਰਲ ਨੂੰ ਇੱਕ ਪੱਤਰ ਭੇਜਿਆ ਗਿਆ ਪੇਸ਼ ਹੋ ਕੇ ਦਿੱਤਾ ਗਿਆ ਕਿ ਪਿਛਲੇ ਸਮੇਂ ਦੀ ਅਕਾਲੀ ਜਲਦੀ ਸਰਕਾਰ ਦੇ ਸਮੇਂ ਤੇ ਬੇਅਦਬੀ ਦੇ ਨਾਲ ਸੰਬੰਧਿਤ ਕੁਝ ਘਟਨਾਵਾਂ ਜੋ ਵਾਪਰੀਆਂ ਉਹਨਾਂ ਨੇ ਸਿੱਖਾਂ ਦੇ ਦੇ ਉੱਤੇ ਡੂੰਘਾ ਅਸਰ ਹੋਇਆ ਤੇ ਉਹ ਸਮੇਂ ਅਸੀਂ ਇਸ ਗੱਲ ਦੀ ਆਵਾਜ਼ ਨਹੀਂ ਉਠਾ ਸਕੇ ਸਿੱਧੇ ਸ਼ਬਦਾਂ ਚ ਕਹੀਏ ਕਿ ਉਹ ਕਹਿੰਦੇ ਕਿ ਸਾਡੀ ਜਮੀਰ ਜਿਹੜੀ ਹੈ ਉਹ ਨਹੀਂ ਜਾ ਸਕੀ ਅੱਜ ਅਸੀਂ ਇਸ ਗੱਲ ਨੂੰ ਮਹਿਸੂਸ ਕਰਦੇ ਹਾਂ ਕਿ ਅਖਾਲੀ ਗਲਦੀ ਸਰਕਾਰ ਦੇ ਸਮੇਂ ਕੁਝ ਗਲਤੀਆਂ ਹੋਈਆਂ ਜਿਨ੍ਹਾਂ ਨੂੰ ਅਸੀਂ ਇਹ ਸਮਝਦੇ ਹਾਂ ਕਿ ਅਸੀਂ ਦੋਸ਼ੀ ਹਾਂ ਤੇ ਉਹਨਾਂ ਨੇ ਕਿਹਾ ਕਿ ਸਾਡੇ ਆਗੂ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਸਭ ਤੋਂ ਵੱਡੇ ਦੋਸ਼ੀ ਆ ਉਹਨਾਂ ਨੇ ਇਹ ਪੱਤਰ ਕਾਲਕਤਕ ਸਾਬ ਤੇ ਪੇਸ਼ ਹੋ ਕੇ ਦਿੱਤਾ ਉਸ ਤੋਂ ਬਾਅਦ ਲੜਗੀਆਂ ਜਾਰੀ ਨੇ ਸਿੰਘ ਸਾਹਿਬਾਨ ਨੂੰ ਕਈ ਤਰ੍ਹਾਂ ਦੇ ਡਿਕਟੇਸ਼ਨ ਐਂਦਾ ਕਰੋ ਐਂਦਾ ਕਰੋ ਬਹੁਤ ਸਾਰੀਆਂ ਗੱਲਾਂ ਹੋਈਆਂ ਅੱਜ ਉਸ ਤੋਂ ਬਾਅਦ ਕਾਲਕਤਕ ਸਾਬ ਨੇ ਸੁਖਬੀਰ ਸਿੰਘ ਬਾਦਲ ਨੂੰ ਇਹ ਇਸ ਗੱਲ ਇਹ ਆਪਣਾ ਪੱਖ ਸਪਸ਼ਟ ਕਰਨ ਲਈ ਕਿਹਾ ਸੁਖਬੀਰ ਸਿੰਘ ਬਾਦਲ ਕਾਲਕਤਕ ਸਾਬ ਤੇ ਨਵਾਂ ਨੇ ਸੇਵਕ ਵੱਜੋਂ ਪਹੁੰਚੇ ਉਹਨਾਂ ਨੇ ਆਪਣਾ ਪੱਖ ਦਿੱਤਾ ਉਹਦੇ ਵਿੱਚ ਇੱਕ ਸ਼ਬਦ ਮੈਂ ਜ਼ਿਕਰ ਕਰਦਾ ਜਿਹੜਾ ਕਿ ਵੱਡੀ ਗੱਲ ਹੈ ਪ੍ਰਾਕ ਦੇ ਲਈ ਹੈ ਕਿ ਜੋ ਵੀ ਕੁਝ ਹੋਇਆ ਮੈਂ ਜਾਂ ਮੇਰੇ ਸਾਥੀਆਂ ਤੋਂ ਹੋਆ ਉਹ ਮੈਂ ਆਪਣੀ ਝੂਲੀ ਪੋਣਾ ਇਹ ਬਹੁਤ ਵੱਡੀ ਗੱਲ ਸੀ ਜਿਹਨੂੰ ਕੀ ਲੋਕਾਂ ਨੇ ਸਲਾਹਾ ਵੀ ਤੇ ਸਰਕਾਰਾਂ ਵੀ ਸੋ ਅੱਜ ਕਾਲਕਤਖ ਸਾਹਿਬ ਵੱਲੋਂ ਇਸ ਸੰਬੰਧੀ ਅੱਜ ਮੀਟਿੰਗ ਹੋਈ ਉਹ ਮੀਟਿੰਗ ਵਿੱਚ ਫੈਸਲਾ ਕੀਤਾ ਗਿਆ ਸੁਖਵੀਰ ਸਿੰਘ ਬਾਦਲ ਦੇ ਵੱਲੋਂ ਦਿੱਤੇ ਪੱਖ ਤੇ ਸੁਖਵੀਰ ਸਿੰਘ ਬਾਦਲ ਦੋਸ਼ੀ ਕਰਾਰ ਦਿੱਤਾ ਗਿਆ ਤੇ ਅੱਜ ਉਹਨੂੰ ਤਨਖਾਈ ਦੇ ਤੌਰ ਤੇ ਉਹਨਾਂ ਨੂੰ ਜਿਹੜਾ ਹੁਕਮ ਜਾਰੀ ਕਰ ਦਿੱਤਾ ਗਿਆ ਉਹਦੇ ਨਾਲ ਦੀ ਨਾਲ ਜਿਹੜਾ ਕਿ ਆਮ ਆਵਾਮ ਦੇ ਅੰਦਰ ਇੱਕ ਸਵਾਲ ਸੀ ਕਿ ਉਹਨਾਂ ਦੇ ਸਾਥੀ ਜਿਨ੍ਹਾਂ ਨੇ ਕਿਹਾ ਕਿ ਅਸੀਂ ਵੀ ਇਹ ਸਾਰੇ ਕਾਰਜ ਵਿੱਚ ਸ਼ਾਮਲ ਰਹੇ ਉਹਨਾਂ ਵਾਸਤੇ ਵੀ ਉਹਨਾਂ ਨੇ ਹੁਕਮ ਲਾਇਆ ਸਿੰਘ ਸਹਿਬਾਨ ਨੇ ਕਿ ਉਹ 15 ਦਿਨਾਂ ਦੇ ਅੰਦਰ ਜਿਹੜੀ ਗੱਲ ਉਹ ਮੰਨ ਕੇ ਗਏ ਸੀ ਉਹ ਉਸ ਦੇ ਬਾਰੇ ਆਪਣਾ ਫਖਵ ਸਪਸ਼ਟ ਕਰਨ ਸੋ ਬਹੁਤ ਅੱਛਾ ਫੈਸਲਾ ਇਤਿਹਾਸਿਕ ਫੈਸਲਾ ਪਰਾਤਨ ਮਰਜ਼ਾਦਾ ਦੇ ਮੁਤਾਬਕ ਫੈਸਲਾ ਸੋ 15 ਦਿਨਾਂ ਚ ਉਹਨਾਂ ਨੇ ਆਪਣਾ ਪੱਖ ਦੇਣਾ ਆਉਣ ਵਾਲੇ ਦਿਨਾਂ ਦੇ ਅੰਦਰ ਸਿੰਘ ਸਹਿਬਾਨ ਵੱਲੋਂ ਕੀ ਇਹਨਾਂ ਦੇ ਦੋਸ਼ ਲਾ ਕੇ ਕਿਸ ਤਰ੍ਹਾਂ ਦੀ ਸਿਰਜਤ ਕੀਤੀ ਜਾਂਦੀ ਆ ਜਿਹੜੀ ਕੀ ਮਸਾਲੀ ਸਜਾ ਦੇ ਤੌਰ ਤੇ ਜਿਹੜੀ ਇਹ ਸੋਚੀ ਜਾ ਰਹੀ ਆ ਤੋਂ ਉਸ ਦੀ ਹਾਲੇ ਉਡੀਕ ਕੀਤੀ ਜਾ ਰਹੀ ਆ ਪਰ ਅਕਾਲ ਤਖਤ ਸਾਹਿਬ ਨੇ ਜਿਹੜਾ ਵੀ ਫੈਸਲਾ ਸੁਣਾਇਆ ਉਸ ਫੈਸਲੇ ਨੂੰ ਹਰ ਸਿੱਖ ਸਿਰ ਝਕਾਉਂਦਾ ਅਕਾਲੀ ਦਲ ਵੱਲੋਂ ਵੀ ਇਹ ਗੱਲ ਦਾ ਬਿਆਨ ਆਇਆ ਤੇ ਉਹਨਾਂ ਨੇ ਸਪਸ਼ਟ ਕੀਤਾ ਕਿ ਅਕਾਲ ਤਖਤ ਸਾਹਿਬ ਵੱਲੋਂ ਜੋ ਵੀ ਫੈਸਲਾ ਆਇਆ ਉਹ ਫੈਸਲੇ ਨੂੰ ਸਿਰ ਮੱਥੇ ਤੇ ਸਿਰ ਝਕੋਣੇ ਆ ਸੁਬੀਰ ਸਿੰਘ ਬਾਦਲ ਨੂੰ ਜੋ ਸਜ਼ਾ ਲੱਗੀ ਆ ਉਸ ਲਈ ਉਹ ਅਕਾਲ ਤਖਤ ਦੇ ਸਰਮੁਖਨ ਵਾਲੇ ਸੇਵਕ ਵਜੋਂ ਪੇਸ਼ ਹੋਣਗੇ ਸੋ ਬਾਕੀ ਵੀ ਜਿਹੜੇ ਜਿਹੜੇ ਉਹਨਾਂ ਦੇ ਸਾਥੀ ਸੀ ਉਹ ਆਪਣਾ ਪੱਖ ਤੋਂ ਸਪਸ਼ਟ ਕਰਕੇ ਦਿੰਦੇ ਨੇ ਕੀ ਲਿਖਦੇ ਨੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਇਸ ਫੈਸਲੇ ਦਾ ਤਹਿ ਦਿਲ ਤੋਂ ਸਤਿਕਾਰ ਕਰਦੇ ਆਂ ਸਿੰਘ ਸਾਹਿਬਾਨ ਦੇ ਇਸ ਕਾਰਜ ਲਈ ਅਸੀਂ ਦਿਲੋਂ ਸਨਮਾਨ ਤੇ ਸਤਿਕਾਰ ਕਰਦੇ ਆਂ ਜਿਹੜਾ ਕੀ ਪਹਿਲਾਂ ਵੀ ਸੀ ਅੱਜ ਵੀ ਹੈ ਤੇ ਗਾਂ ਵੀ ਬਣਿਆ ਰਹੇਗਾ